ਲਓ ਜੀ, ਇਸ ਟਾਈਮ ਆਪਾਂ ਜੀ moscow ਆਪਣੇ ਵੀਰ ਦੇ ਘਰ ਰਾਤ ਆਏ ਸੀਗੇ। ਆਏ ਆਪਣਾ ਐਂਟਰੀ ਗੇਟ। ਇੱਕ ਮਿੰਟ, ਗੇਟ ਲਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਹ ਗੱਡੀਆਂ ਨੇ ਵੀਰ ਦੀਆਂ। ਮੇਰਾ ਘਰ। ਅੱਜ ਤੁਹਾਨੂੰ ਬਾਹਰ ਬਾਹਰ ਦਾ ਗੇੜਾ ਮਰਾ ਦੇਣਾ ਆਪਾਂ ਨੇ, ਠੀਕ ਹੈ ਕਿ ਨਹੀਂ? ਇਹ ਨੇ ਗੁਆਂਢੀ, ਇੱਥੇ ਗੁਆਂਢੀ ਵੀ ਇੱਕਣੇ ਨੇ, ਸਭ ਚੱਲਦਾ ਏ। ਇਹ ਗੁਆਂਢੀ ਸਾਡੇ ਲੜੇ ਹੋਏ ਨੇ, ਇਹ ਹੁਣ ਬਾਹਰ ਨਹੀਂ ਨਿਕਲਦੇ ਹੈਗੇ, ਬਸ ਇਦਾਂ ਹੀ। ਹਾਂਜੀ, ਇਹ ਤੁਹਾਨੂੰ ਇੱਕ ਖੂਹ ਦਿਖਾਵਾਂ। ਇਹ ਆ ਖੂਹ। ਇਹ ਮੈਂ ਤੁਹਾਨੂੰ ਕੱਲ੍ਹ ਨੂੰ ਦੂਜੇ ਬਲੌਗ ਦੇ ਵਿੱਚ ਦਿਖਾਊਂਗਾ ਫਰੈਸ਼ ਪਾਣੀ ਦਾ ਖੂਹ ਦਾ। ਆਪਣੇ ਤਾਂ ਕਿੱਦਾਂ ਕਿੱਦਾਂ ਦੇ ਖੂਹ ਹੁੰਦੇ ਆ, ਦੇਖਿਓ ਖੂਹ, ਹੈ ਨਾ ਜੀ। ਇਹ ਆ, ਇਹ ਆਪਣਾ ਆ ਗਿਆ ਕਿਚਨ, ਜਿਹੜਾ ਵੀਰ ਨੇ ਬਣਾਇਆ ਏ, ਜਿੱਥੇ ਆਪਣਾ ਚਿਕਨ ਚੁਕਨ ਭੁੰਨਣ ਲਈ, ਹੈ ਨਾ, ਸਭ ਕੁਛ। ਇਹ ਆਪਾਂ ਕੱਲ੍ਹ ਨੂੰ ਤਿਆਰ ਕਰਾਂਗੇ ਇੱਥੇ, ਸਭ ਦਿਖਾਵਾਂਗੇ ਤੁਹਾਨੂੰ, ਹੈ ਨਾ ਜੀ। ਤੁਹਾਨੂੰ ਮੋਟਾ ਮੋਟਾ ਦਿਖਾ ਰਿਹਾ। ਇਹ ਸਵਿਮਿੰਗ ਪੂਲ ਆ ਗਿਆ, ਲਓ, ਹੈ ਨਾ। ਇਹ ਵੀਰ ਦਾ ਮਕਾਨ ਆ। ਇਹਨੂੰ ਅੱਗ ਲੱਗ ਗਈ ਸੀਗੀ, ਬਿਲਕੁਲ ਫਿਨਿਸ਼ ਹੋ ਗਿਆ ਸੀਗਾ, ਇਹ ਜਲ ਗਿਆ ਸੀਗਾ ਸਾਰਾ ਹੀ, ਹੈ ਨਾ ਜੀ। ਉਦੋਂ ਚਲੋ ਬਚਾਅ ਹੋ ਗਿਆ, ਕਿਰਪਾ ਬਾਬੇ ਨਾਨਕ ਦੀ, ਹੈ ਨਾ, ਇਹਦੇ ਕਰਕੇ ਬਚਾਅ ਹੋ ਗਿਆ ਸੀਗਾ। ਜੈਸਮੀਨ ਨੇ, ਸਾਡੇ ਪੁੱਤ ਨੇ ਦੇਖ ਲਿਆ ਸੀਗਾ, ਤਾਂ ਕਰਕੇ ਅਲਰਟ ਕਰਤਾ ਉਹਨੇ ਸਾਰਿਆਂ ਨੂੰ, ਉੱਠ ਖੜ੍ਹੇ ਸੀ। ਉਹ ਸਾਡਾ ਬਲੂਚ ਵੀਰ ਨੇ, ਇਹਨੇ ਹੈਲੋ ਕਰ ਬਾਈ ਵੀਰੇ ਸਭ ਨੂੰ।
ਸਤਿ ਸ੍ਰੀ ਅਕਾਲ ਜੀ।
ਇਹ ਤੁਹਾਨੂੰ ਮੈਂ ਅੱਜ ਬੈਕ ਬਾਹਰ ਬਾਹਰ ਦਿਖਾਉਣਾ ਸਾਰਾ ਹੀ। ਉਹਦੇ ਬਾਅਦ ਉਹ ਗੁਆਂਢੀ ਨੇ, ਹੈ ਨਾ ਜੀ। ਇਹ ਆ, ਇਹ ਇੱਥੇ ਆਪਣੀ ਸਬਜ਼ੀ ਭਾਜੀ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਊਂਗਾ। ਇੱਥੇ ਨਾਸ਼ਪਾਤੀ ਨਹੀਂ ਹੁੰਦਾ ਜਿਵੇਂ ਬੱਬੂ ਗੋਸ਼ੇ ਹੁੰਦੇ ਆ, ਉਹ ਆਮ ਆ ਉਰੇ। ਉਹ ਅੱਗੇ ਦਿਖਾਉਣਾ ਦਰਖਤ ਤੁਹਾਨੂੰ, ਉਹ ਆਮ ਹੀ ਚੱਲਦਾ ਏ। ਇੱਥੇ ਸੇਬ ਸੀਗੇ, ਸੇਬ ਦੇ ਬੂਟੇ ਪੱਟ ਤੇ, ਉਹ ਮੱਕੀ ਲਾਈ ਹੋਈ ਆ ਵੀਰ ਨੇ। ਆਹ ਦੇਖੋ ਧਨੀਆ, ਇਹ ਧਨੀਆ ਰਸ਼ੀਆ ਦਾ। ਇਹ ਉਹ ਮਟਰ ਆ ਗਈ, ਆਹ ਦੇਖੋ, ਹੈ ਨਾ।
ਉਹ ਆਪਣਾ ਦੇਖਣਾ ਤੁਸੀਂ ਨਾ, ਉਹ ਪੇਠਾ ਆ ਗਿਆ, ਦੇਖ। ਹੁਣ ਪੇਠਾ ਤਾਂ ਇੱਥੇ ਕੀ ਖਾਣਾ, ਆਪਾਂ ਪੇਠਾ ਇੰਡੀਆ 'ਚ ਖਾਂਦੇ ਹੁੰਦੇ ਸੀਗੇ, ਹੈ ਨਾ? ਹੁਣ ਵੀ ਤਾਂ ਜਾਣਾ ਤਾਂ ਇੰਡੀਆ ਹੀ ਆ, ਹੈ ਨਾ? ਇਹ ਆਪਣਾ ਦੂਜਾ ਆ ਗਿਆ। ਇਹ ਹੁਣ ਆਪਾਂ ਚਲੋ ਕੱਲ੍ਹ ਨੂੰ ਦਿਖਾਵਾਂਗੇ। ਮੈਂ ਤੁਹਾਨੂੰ ਦੂਜਾ ਨਾਸ਼ ਉਹਦਾ ਦਿਖਾਉਣਾ। ਆਹ ਗੱਡੀਆਂ ਨੇ ਵੀਰ ਦੀਆਂ, ਇਹ ਮਰਸੀਡੀਜ਼ ਆ ਗਈ, ਉਹ BMW ਆ ਗਈ ਸੀਗੀ। ਦੇਖੋ, ਤੁਹਾਨੂੰ ਮੈਂ ਬੱਬੂ ਗੋਸ਼ੇ ਦਿਖਾਉਣਾ ਹੈ। ਆਹ ਦੇਖੋ, ਦੇਖਿਆ? ਆਮ ਨੇ ਬੱਬੂ ਗੋਸ਼ੇ, ਸੇਬ, ਸੇਬਾਂ ਦੇ ਪੇੜ ਆ। ਬੱਬੂ ਗੋਸ਼ੇ ਦੇਖ ਲਓ ਕਿੰਨੇ ਲੱਗੇ ਹੋਏ ਆ, ਹੈ ਨਾ ਜੀ। ਆਹ ਦੇਖੋ, ਇਹ ਆ, ਤੋੜ ਕੇ ਖਾਓ, ਸਭ ਪੱਕੇ ਹੋਏ ਆ, ਹਨਾ। ਇਹ ਸੇਬਾਂ ਦੇ ਨੇ। ਇਸ ਬਾਰੇ ਬਾਈ ਸੇਬ ਨੂੰ, ਇਹ ਫਲ ਦਰਖਤ ਨੂੰ ਸੇਬ ਲੱਗੇ ਨਹੀਂ ਹੈਗੇ, ਬਿਮਾਰੀ ਪੈ ਗਈ। ਨਹੀਂ ਤਾਂ ਆਮ ਸੇਬ ਇਹਨੂੰ ਬਹੁਤ ਲੱਗਦੇ ਆ ਸੇਬ। ਜਿਹਨਾਂ ਨੂੰ ਪਤਾ ਨਾ ਯੂਰਪ ਦਾ, ਬਹੁਤ ਸੇਬ ਲੱਗਦੇ ਆ, ਠੀਕ ਹੈ ਨਹੀਂ? ਹਾਂ, ਦੇਖੋ ਜੀ, ਬਾਕੀ ਮੈਂ ਤੁਹਾਨੂੰ ਹੋਰ ਦਿਖਾਊਂਗਾ ਰਸ਼ੀਆ ਦੀਆਂ, ਹੈ ਨਾ। ਆਪਾਂ ਬਲੌਗਰ ਬਲੂਗਰ ਤਾਂ ਨਹੀਂ ਕੋਈ ਹੈਗੇ ਜੀ, ਆਪਾਂ ਤਾਂ ਵੈਸੇ ਹੀ ਫਾਰਮ ਆਪਣਾ ਪਿੰਡ ਆ, ਧਾਰਾਂ ਚੋਂਦੇ ਸੀਗੇ, ਆ ਕੇ ਇੱਧਰ ਘੁੰਮਣ ਆਏ ਆ, ਕਿਉਂਕਿ ਅਚਾਰ ਚੂਰ ਪਾ ਲਿਆ ਮੱਕੀ ਦਾ, ਤਾਂ ਕਰਕੇ ਵੀ ਫਰੈਸ਼ ਹੋ ਜਾਈਏ, ਇੱਧਰ ਆ ਗਏ ਸੀਗੇ ਘੁੰਮਣ, ਹੈ ਨਾ। ਬਲੌਗਰ ਬਲੂਗਰ ਤਾਂ ਨਹੀਂ ਹੈਗੇ ਸਾਡਾ, ਸਾਨੂੰ ਤਾਂ ਇਹ ਵੀ ਨਹੀਂ ਕਹਿਣਾ ਸਬਸਕ੍ਰਾਈਬਰ ਕਰ ਦਿਓ ਸਾਡੇ ਇਹਨੂੰ ਚੈਨਲ ਨੂੰ, ਹੈ ਨਾ। ਬਾਕੀ ਤੁਸੀਂ ਸਮਝਦਾਰ ਹੋ ਆਪੀ, ਹੈ ਨਾ ਜੀ। ਇਹ ਆ ਜੱਟਾਂ ਬਸ ਚੱਲੀ ਜਾਂਦਾ, ਹੈ ਨਾ। ਬਾਕੀ ਸਾਥ ਦਿਓ, ਤੁਹਾਨੂੰ ਹੋਰ ਦਿਖਾਏ ਕੱਲ੍ਹ ਨੂੰ ਅਸੀਂ ਤੁਹਾਨੂੰ। ਅਸੀਂ ਰਾਤ ਹੀ ਆਏ ਸੀਗੇ, ਅੱਜ ਤਾਂ ਥੋੜ੍ਹੇ ਥੱਕੇ ਹਾਰੇ ਸੀਗੇ। ਮੈਂ ਕਿਹਾ ਚੱਲ ਬਾਹਰ ਦੀ ਬਣਾਉਣੇ। ਇਹ ਮੇਰੇ ਵੀਰ ਦਾ ਮਕਾਨ ਸੀ, ਬਿਲਕੁਲ ਫਿਨਿਸ਼ ਹੋ ਗਿਆ ਸੀਗਾ, ਸਾਰੇ ਅੱਗ ਲੱਗ ਗਈ ਸੀਗੀ। ਇਹ ਨਵੇਂ ਸਿਰੇ ਤੋਂ ਬਣਾਇਆ ਏ। ਇਹ ਹੁਣ ਨਾ ਸਾਰਾ ਹੀ ਨਵੇਂ ਸਿਰੇ ਤੋਂ ਬਣਾਇਆ ਏ। ਕੱਲ੍ਹ ਨੂੰ ਆਪਾਂ ਫੈਮਿਲੀ ਮੈਂਬਰਾਂ ਨੂੰ ਦਿਖਾਵਾਂਗੇ ਤੇ ਬਾਕੀ ਆਪਾਂ ਸੈਂਟਰ ਜਾਵਾਂਗੇ ਘੁੰਮਣ, ਹੈ ਨਾ, ਫਿਰ ਦਿਖਾਵਾਂਗੇ। ਸਬਸਕ੍ਰਾਈਬ ਕਰ ਦਿਓ ਜੀ ਚੈਨਲ ਨੂੰ, ਹੈ ਨਾ। ਇਹੀ ਆ ਜੀ ਭੈਣੋ ਤੇ ਵੀਰੋ ਤੇ ਭਾਈਓ। ਹਾਂਜੀ, ਇਹ ਆ। ਉਹ ਪੋਲੀਥੀਨ ਤਾਂ ਉਹਦੇ ਵਿੱਚ ਲਾਲ ਟਮਾਟਰ ਜਿਹੜੇ, ਤਰ੍ਹਾਂ ਤਰ੍ਹਾਂ ਦੇ ਸਭ ਬੀਜੇ ਸਬਜ਼ੀਆਂ ਨੇ ਕਾਫੀ ਜ਼ਿਆਦਾ। ਹਾਂਜੀ, ਇਹ ਆ। ਚਲੋ ਜੀ, ਠੀਕ ਆ, ਹੈ ਨਾ। ਦੇਖਿਓ ਸਾਡੀਆਂ ਮੂਵੀਆਂ ਦੇਖ ਲਿਆ ਕਰੋ ਯਾਰ, ਐਂ ਨਾ ਕਰਿਆ ਕਰੋ, ਹੈ ਨਾ। ਆਪਾਂ ਸਿੱਧੇ ਸਾਦੇ ਪਿੰਡਾਂ ਵਾਲੇ ਬੰਦੇ ਆ, ਧਾਰਾਂ ਚੋਣੇ ਵਾਲੇ ਆ, ਹੋਰ ਕੁਛ ਨਹੀਂ, ਹੈ ਨਾ। ਓਕੇ ਜੀ, ਕੱਲ੍ਹ ਨੂੰ ਮਿਲਦੇ ਹਾਂ ਜੀ। ਆਪਾਂ ਛੋਟਾ ਜਿਹਾ ਹੀ ਬਣਾਉਂਦੇ ਹਾਂ, ਇੰਨਾ ਪਤਾ ਪੁਤਾ ਤਾਂ ਸਾਲਾ ਹੈ ਨਹੀਂ ਸਾਨੂੰ ਇਹ ਚੀਜ਼ਾਂ ਬਣਾਉਣ ਦਾ। ਓਕੇ ਜੀ।